ਲੋਕ ਮਨਾਂ ਵਿੱਚ ਅਮਿਟ ਛਾਪ ਛੱਡ ਗਏ ਸਵਰਗਵਾਸੀ ਸ਼੍ਰੀ ਸੰਦੀਪ ਸਿੰਗਲਾ ਦੇ ਜਨਮ ਦਿਨ ਮੌਕੇ ਉਨ੍ਹਾਂ ਦੀ ਨਿੱਘੀ ਯਾਦ ਵਿੱਚ ਸੰਦੀਪ ਸਿੰਗਲਾ ਦੇ ਪਿਤਾ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਸ਼੍ਰੀ ਅਸ਼ੋਕ ਕੁਮਾਰ ਲੱਖਾ ਵੱਲੋਂ ਸਿਵਲ ਹਸਪਤਾਲ ਧੂਰੀ ਵਿੱਚ ਅਟੁੱਟ ਲੰਗਰ ਚਲਾਇਆ ਗਿਆ। ਵੇਖੋ ਖਾਸ ਰਿਪੋਰਟ।
ਅੱਜ ਦਸ ਜਨ ਅੱਜ ਦਸ ਜਨਵਰੀ ਮੇਰੇ ਬੇਟੇ ਸੰਦੀਪ ਸਿੰਗਲਾ ਦਾ ਜਨਮ ਦਿਨ ਹੈ। ਉਸ ਦੀ ਯਾਦ ਦੇ ਵਿੱਚ, ਉਸ ਨੂੰ ਯਾਦ ਨੂੰ ਤਾਜ਼ਾ ਰੱਖਣ ਦੇ ਵਿੱਚ ਅਸੀਂ ਅੱਜ ਲੰਗਰ ਦਾ ਜਿੰਨਾ ਵੀ ਸਾਡੇ ਤੋਂ ਬਣ ਪਾਇਆ ਅਸੀਂ ਕੀਤਾ ਔਰ ਆਏ ਸਾਲ ਤੋਂ ਕਰ ਰਹੇ ਹਾਂ ਔਰ ਅੱਗੇ ਵੀ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਨੂੰ ਇੰਨੀ ਤਾਕਤ ਦੇਵੇ ਵੀ ਅਸੀਂ ਉਹਦੀ ਯਾਦ ਨੂੰ ਤਾਜ਼ਾ ਰੱਖ ਸਕੀਏ। ਦੇਖੋ, ਅਸੀਂ ਹਰ ਜਗ੍ਹਾ ਕੋਸ਼ਿਸ਼ ਕਰਦੇ ਹਾਂ ਵੀ ਆਪਣੀ ਹਾਜ਼ਰੀ ਹਰ ਜਗ੍ਹਾ ਦਈਏ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਆ ਜਾ ਸਕੀਏ ਤਾਂ ਅਸੀਂ ਆਪਦਾ ਸੁਭਾਗਿਆ ਸਮਝਦੇ ਹਾਂ ਤੇ ਇਹੀ ਅਸੀਂ ਮਤਲਬ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਨੂੰ ਅੱਗੇ ਵਾਸਤੇ ਸੰਦੀਪ ਸਿੰਗਲਾ ਦੀ ਯਾਦ ਦੇ ਵਿੱਚ ਸਾਨੂੰ ਭਲਾਈ ਦੇ ਔਰ ਲੰਗਰ ਵਗੈਰਾ ਦੇ ਜਿੰਨੇ ਵੀ ਉਹਦੀ ਇੱਛਾ ਸੀ ਉਹਦੇ ਮੁਤਾਬਕ ਅਸੀਂ ਚੱਲ ਸਕੀਏ।
ਲੋਕ ਮਨਾਂ ਵਿੱਚ ਅਮਿਟ ਛਾਪ ਛੱਡ ਗਏ ਸਵਰਗਵਾਸੀ ਸ਼੍ਰੀ ਸੰਦੀਪ ਸਿੰਗਲਾ ਦੇ ਜਨਮ ਦਿਨ ਮੌਕੇ ਉਨ੍ਹਾਂ ਦੀ ਨਿੱਘੀ ਯਾਦ ਵਿੱਚ ਸੰਦੀਪ ਸਿੰਗਲਾ ਦੇ ਪਿਤਾ ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਸ਼੍ਰੀ ਅਸ਼ੋਕ ਕੁਮਾਰ ਲੱਖਾ ਵੱਲੋਂ ਸਿਵਲ ਹਸਪਤਾਲ ਧੂਰੀ ਵਿੱਚ ਅਟੁੱਟ ਲੰਗਰ ਚਲਾਇਆ ਗਿਆ। ਵੇਖੋ ਖਾਸ ਰਿਪੋਰਟ।
ਜਨਵਰੀ ਮੇਰੇ ਬੇਟੇ ਸੰਦੀਪ ਸਿੰਗਲਾ ਦਾ ਜਨਮ ਦਿਨ ਹੈ। ਉਸ ਦੀ ਯਾਦ ਦੇ ਵਿੱਚ, ਉਸ ਨੂੰ ਯਾਦ ਨੂੰ ਤਾਜ਼ਾ ਰੱਖਣ ਦੇ ਵਿੱਚ ਅਸੀਂ ਅੱਜ ਲੰਗਰ ਦਾ ਜਿੰਨਾ ਵੀ ਸਾਡੇ ਤੋਂ ਬਣ ਪਾਇਆ ਅਸੀਂ ਕੀਤਾ ਔਰ ਆਏ ਸਾਲ ਤੋਂ ਕਰ ਰਹੇ ਹਾਂ ਔਰ ਅੱਗੇ ਵੀ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਨੂੰ ਇੰਨੀ ਤਾਕਤ ਦੇਵੇ ਵੀ ਅਸੀਂ ਉਹਦੀ ਯਾਦ ਨੂੰ ਤਾਜ਼ਾ ਰੱਖ ਸਕੀਏ। ਦੇਖੋ, ਅਸੀਂ ਹਰ ਜਗ੍ਹਾ ਕੋਸ਼ਿਸ਼ ਕਰਦੇ ਹਾਂ ਵੀ ਆਪਣੀ ਹਾਜ਼ਰੀ ਹਰ ਜਗ੍ਹਾ ਦਈਏ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਅਸੀਂ ਆ ਜਾ ਸਕੀਏ ਤਾਂ ਅਸੀਂ ਆਪਦਾ ਸੁਭਾਗਿਆ ਸਮਝਦੇ ਹਾਂ ਤੇ ਇਹੀ ਅਸੀਂ ਮਤਲਬ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਕਿ ਸਾਨੂੰ ਅੱਗੇ ਵਾਸਤੇ ਸੰਦੀਪ ਸਿੰਗਲਾ ਦੀ ਯਾਦ ਦੇ ਵਿੱਚ ਸਾਨੂੰ ਭਲਾਈ ਦੇ ਔਰ ਲੰਗਰ ਵਗੈਰਾ ਦੇ ਜਿੰਨੇ ਵੀ ਉਹਦੀ ਇੱਛਾ ਸੀ ਉਹਦੇ ਮੁਤਾਬਕ ਅਸੀਂ ਚੱਲ ਸਕੀਏ।